ਇੱਕ ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਵੇਖਣ ਨੂੰ ਮਿਲਿਆ ਹੈ, ਜਿੱਥੇ ਵਿਆਹ ਤੋਂ ਮਨ੍ਹਾ ਕਰਨ ਤੇ ਸਬਜ਼ੀ ਵਿਕਰੇਤਾ ਨੇ ਘਰ ਵਿੱਚ ਹੀ ਅੱਗ ਲਗਾ ਦਿੱਤੀ। ਦੱਸਦੀਏ ਕਿ ਰਾਮਾ ਮੰਡੀ ਦਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਅਣਜਾਣ ਵਿਅਕਤੀ ਵੱਲੋਂ ਘਰ ਵਿੱਚ ਅੱਗ ਲਾ ਦਿੱਤੀ ਗਈ ਹੈ। ਇਸ ਘਟਨਾ ਦੇ ਵਿੱਚ ਵਿਅਕਤੀ ਗੰਭੀਰ ਰੂਪ ਨਾਲ ਝੁਲਸ ਗਿਆ। ਉੱਥੇ ਹੀ ਇਲਾਜ ਲਈ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਵੀ ਕਰਵਾਇਆ ਗਿਆ ਹੈ। ਜ਼ਖਮੀ ਮਹਿਲਾ ਦੀ ਪਹਿਚਾਣ ਹੈ ਜਿਹੜੀ ਸੁਖਵਿੰਦਰ ਵਰਮਾ ਦੇ ਰੂਪ ਦੇ ਵਿੱਚ ਹੋਈ ਹੈ ਅਤੇ ਉਸ ਵੱਲੋਂ ਜਾਣਕਾਰੀ ਹੈ ਜਿਹੜੀ ਸਾਂਝੀ ਕੀਤੀ ਗਈ। ਦੱਸਿਆ ਗਿਆ ਹੈ ਕਿ ਰਿਸ਼ਤੇਦਾਰ ਮਹਿਲਾ ਰਾਮਾ ਮੰਡੀ ਦੇ ਏਕਤਾ ਨਗਰ ਦੇ ਵਿੱਚ ਕਿਰਾਏ ਤੇ ਰਹਿੰਦੀ ਸੀ। ਮਹਿਲਾ ਦੇ ਪਤੀ ਦੀ ਮੌਤ ਹੋ ਚੁੱਕੀ ਹੈ। ਮਹਿਲਾ ਦੇ ਤਿੰਨ ਛੋਟੇ-ਛੋਟੇ ਬੱਚੇ ਨੇ। ਉਕਤ ਵਿਅਕਤੀ ਘਰ ਤੇ ਸਬਜ਼ੀ ਦੇਣ ਆਉਂਦਾ ਸੀ। ਆਰੋਪ ਹੈ ਉਕਤ ਬਜ਼ੁਰਗ ਵਿਅਕਤੀ ਆਇਆ ਤੇ ਉਸ ਨੇ ਵਿਆਹ ਕਰਵਾਉਣ ਦੇ ਲਈ ਉਹਨੂੰ ਕਹਿਣ ਲੱਗਾ। ਮਹਿਲਾ ਨੇ ਜਦੋਂ ਵਿਅਕਤੀ ਦਾ ਵਿਰੋਧ ਕਰ ਦਿੱਤਾ, ਉਸ ਨੂੰ ਥੱਪੜ ਜੜ ਦਿੱਤਾ। ਤਾਂ ਘਟਨਾ ਤੋਂ ਕੁਝ ਦੇਰ ਬਾਅਦ ਵਿਅਕਤੀ ਦੁਬਾਰਾ ਦੀਵਾਰ ਤੇ ਹੈ ਜਿਹੜਾ ਹੱਥ ਵਿੱਚ ਪੈਟਰੋਲ ਦੀ ਬੋਤਲ ਲੈ ਕੇ ਆ ਗਿਆ। ਉਸਨੇ ਘਰ ਨੂੰ ਅੱਗ ਲਗਾ ਦਿੱਤੀ। ਇਸ ਘਟਨਾ ਦੇ ਦੌਰਾਨ ਘਰ ਵਿੱਚ ਦੋ ਬੱਚੇ ਵੀ ਮੌਜੂਦ ਸਨ। ਮਹਿਲਾ ਦੀ ਹਾਲਤ ਹੈ ਜਿਹੜੀ ਗੰਭੀਰ ਦੱਸੀ ਜਾ ਰਹੀ ਹੈ। Bureau report, Ludhiana live.
Husband ਆ ਇਹ।
ਜੀ।
ਠੀਕ ਆ ਜੀ, ਰਾਮਾ ਮੰਡੀ ਆਪਣਾ ਏਕਤਾ ਨਗਰ ਫੇਸ 2 ਦੇ ਵਿੱਚ ਰਹਿੰਦੀ, ਉਹ ਰੈਂਟ ਦੇ ਉੱਤੇ। ਉਹਦੇ ਹਸਬੰਡ ਦੀ ਡੈਥ ਹੋ ਚੁੱਕੀ ਆ।
ਜੀ।
ਭਾਜੀ, ਉਹਦੇ ਬੱਚੇ ਛੋਟੇ ਛੋਟੇ ਆ।
ਤਿੰਨ ਬੱਚੇ ਆ ਭਾਜੀ।
ਤਿੰਨ ਬੱਚੇ ਆ ਉਹਦੇ। ਮੁੰਡਾ ਹੈਗਾ ਆਪਣਾ 5-6 ਸਾਲ ਦਾ, ਕੁੜੀ ਆ ਇੱਕ ਇੱਕ 12 ਸਾਲਾਂ ਦੀ।
13 ਸਾਲ ਦੀ, 14
ਉਹ ਆਇਆ ਬੰਦਾ ਥੱਲੇ ਜਿੱਥੇ ਰੈਂਟ ਤੇ ਰਹਿੰਦੀ ਆ, ਤੇ ਉਹਦੇ ਕਰਕੇ ਉਹ ਆਪਣਾ ਉਹਨੂੰ ਸਬਜ਼ੀ ਦੇਣ ਆਂਦਾ ਸੀ। ਉਹਨੇ ਪਤਾ ਨਹੀਂ ਕਿਹੜੀ ਗੰਦੀ ਨਿਗਾਹ ਰੱਖੀ ਇਹਦੇ ਤੇ।
ਜੀ।
ਇਹਨੂੰ ਉਹ ਬੁੱਢਾ ਆ, ਪਿੱਛੇ ਜੇ ਉਹਦਾ ਮੁੰਡਾ ਮਰਿਆ ਵਾ ਫਾਹਾ ਲਾ ਕੇ ਰਾਮਾ ਮੰਡੀ 'ਚ।
ਅੱਛਾ ਜੀ।
ਉਹਦੀ ਨੂੰਹ ਵੀ ਚਲ ਗਈ ਹੋਈ ਘਰੋਂ। ਉਹ ਬਜ਼ੁਰਗ ਬੁੱਢਾ ਵਾ, ਉਹਦਾ ਧੀਆਂ ਪੋਤਾ ਆਪਣਾ ਪੋਤੀਆਂ ਵਾਲਾ ਆ ਬੱਚਾ ਆਪਣੇ ਦੋਹਤਿਆਂ ਵਾਲਾ, ਤੇ ਉਹਨੂੰ ਇਹ ਸ਼ਰਮ ਨਹੀਂ ਆਈ ਕਿ ਮੇਰੀ ਧੀਆਂ ਵਰਗੀ ਆ।
ਜੀ।
ਉਹਨੂੰ ਕਹਿੰਦਾ ਮੇਰੇ ਨਾਲ ਵਿਆਹ ਕਰਾ। ਉਹ ਕਹਿੰਦੀ ਤੂੰ ਕਿੱਦਾਂ ਅੰਦਰ ਆਇਆ, ਚੱਲ ਬਾਹਰ ਤੂੰ
ਅੱਛਾ ਜੀ।
ਇਹਨੇ ਚਪੇੜ ਮਾਰ ਕੇ ਭਾਈ ਭੇਜਤਾ।
ਸਬਜ਼ੀ। ਇਹਨੇ ਚਪੇੜ ਮਾਰਤੀ ਉਹਦੇ।
ਜੀ।
ਉਹਨੇ ਬਾਹਰ ਭੇਜਤਾ, ਪੇ ਗਿਆ, ਪਤਾ ਨਹੀਂ ਮੋਟਰਸਾਈਕਲ 'ਚੋਂ ਤੇਲ ਕੱਢਿਆ, ਕੰਧ ਟੱਪ ਕੇ ਆਇਆ, ਕੂਲਰ ਪਿੱਛੇ ਕੀਤਾ ਬਾਰੀ ਦਾ, ਕਮਰੇ ਨੂੰ ਕੁੰਡੀ ਲੱਗੀ ਸੀ, ਅੰਦਰ ਪੈਟਰੋਲ ਪਾ ਕੇ ਉਹਨੇ ਅੱਗ ਲਾਤੀ।
ਤੇ ਘਰ ਦੇ ਵਿੱਚ ਉਸ ਟਾਈਮ ਕੌਣ ਮੌਜੂਦ ਸੀ ਜੀ?
ਭਾਜੀ, ਬੱਚੇ ਵੀ ਸੜ ਗਏ ਆ ਛੋਟੇ ਨਾਲ ਸਾਡੇ।
ਅੱਛਾ ਜੀ। ਕਿੰਨੇ ਬੱਚੇ ਸੀਗੇ ਮੌਜੂਦ ਘਰ ਦੇ ਵਿੱਚ?
ਭਾਜੀ, ਦੋ ਬੱਚੇ ਸੀਗੇ ਮੌਜੂਦ ਉੱਥੇ।
ਹੂੰ।
ਹਾਂਜੀ, ਉਹ ਕੁੜੀ ਦੀਆਂ ਵੀ ਲੱਤਾਂ ਥੱਲੇ ਸੜ ਗਈਆਂ, ਬੇਟੇ ਦੀਆਂ ਵੀ ਸੜ ਗਈਆਂ ਹੋਈਆਂ। ਉਹ ਵੀ ਨਾਲ ਹੀ ਐਂਬੂਲੈਂਸ 'ਚ ਭੇਜ ਦਿੱਤੇ ਹੋਏ ਆ।
ਓਕੇ।
ਸਿਵਲ ਲੈ ਕੇ ਆਏ ਸੀਗੇ 11 ਕੁ ਵਜੇ ਦੇ, ਇਹਨਾਂ ਨੇ ਕੁਝ ਨਹੀਂ ਕੀਤਾ।
ਤੇ ਜਿਹੜੀ ਲੇਡੀ ਉਹ ਕਿੰਨੇ ਕਿੰਨੇ ਕੁ ਸੜੇ ਪਏ ਆ?
ਬਾਕੀ ਪਹਿਲਾਂ ਵੀ ਨਿਊਜ਼ ਹੋ ਚੁੱਕੀ ਆ।
ਨਹੀਂ, ਲੇਡੀ ਕਿੰਨੀ ਕੁ ਸੜੀ ਪਈ ਹੈ ਜਿਹੜੀ ਪਹਿਲੀ?
ਲੇਡੀਜ਼ ਭਾਜੀ ਫੇਸ ਬਚਿਆ ਆ, ਜੀਭ ਵੀ ਅੰਦਰੋਂ ਸੜ ਗਈ ਉਹਨਾਂ ਦੀ, ਬਾਕੀ ਸਾਰੀ ਥੱਲਿਓਂ ਸੜ ਗਈ ਆ ਉਹ।
ਜੀ। ਹੂੰ।
ਬਾਹਾਂ ਬੂਹਾਂ ਜੋ ਸਾਰਾ ਕੁਝ ਸੜ ਗਿਆ ਉਹਦਾ। ਉਹ ਕੰਡਮ ਕਰਤੀ ਇਹਨਾਂ ਨੇ ਕੁੜੀ।
ਹੋਰ ਘਰ ਦੇ ਵਿੱਚ ਕੌਣ ਕੌਣ ਮੌਜੂਦ ਸੀਗੇ ਜਦੋਂ ਇਹ ਘਟਨਾ ਵਾਪਰੀ?
ਮੌਜੂਦ ਭਾਜੀ ਇਹੀ ਸੀਗੇ, ਇਹ ਆਪਣੀ ਜੋਬ ਕਰਦੀ ਆ, ਬੱਚੇ ਪਾਲਣ ਵਾਸਤੇ।
ਮਤਲਬ ਇਕੱਲੇ ਰਹਿੰਦੇ ਸੀਗੇ, ਲੇਡੀ ਦੇ ਨਾਲ ਤਿੰਨ ਬੱਚੇ ਆ।
ਹਾਂਜੀ, ਲੇਡੀਜ਼ ਇਹ ਆਪਣਾ ਜਿੱਥੇ ਉਹ ਬਜ਼ੁਰਗ ਵਾ ਜਿਹੜੀ, ਉਹ ਤੁਰ ਫਿਰ ਨਹੀਂ ਹੁੰਦਾ ਜਿੱਥੇ ਰਹਿੰਦੇ ਮਾਲਕ ਮਕਾਨ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਆਹ ਜਿਹੜੀ ਘਟਨਾ ਵਾਪਰੀ?
ਭਾਜੀ, ਸਾਨੂੰ ਬੱਚਿਆਂ ਨੇ ਫੋਨ ਕਰਤਾ।
ਅੱਛਾ ਜੀ।
ਘਰ ਦੇ ਗਏ ਭੱਜ ਕੇ, ਮੈਨੂੰ ਫੋਨ ਆਇਆ, ਮੈਂ ਵੀ ਗਿਆ।
ਹੂੰ।
ਠੀਕ ਹੈ ਜੀ, ਉੱਥੇ ਜਾਂਦੇ ਨੂੰ ਜਦੋਂ ਇੱਥੇ ਆਏ ਤਾਂ ਇੱਥੇ ਕੁਛ ਨਹੀਂ, ਨਾ ਕੋਈ ਪੁਲਿਸ ਟਾਈਮ ਨਾਲ ਆ ਰਹੀ, ਨਾ ਉੱਤੋਂ ਕੁਛ ਇਹਨਾਂ ਨੇ ਕੀਤਾ। ਇਹਨਾਂ ਨੇ ਜੋ ਕੀਤਾ ਦੂਜੇ ਭਾਈ ਉਹਨਾਂ ਨੇ ਕੀਤਾ, ਆਪਣਾ ਨਿਊਜ਼ ਕੀਤੀ ਆ, ਸਾਰਾ ਕੁਝ ਵਿੱਚ ਦਿਖਦਾ ਪਿਆ, ਸਾਨੂੰ ਦੱਸਣ ਦੀ ਲੋੜ ਨਹੀਂ।
ਹੂੰ। ਤੁਸੀਂ ਪੁਲਿਸ ਨੂੰ ਕੰਪਲੇਂਟ ਕਰਤੀ ਹੈ ਜੀ?
ਭਾਜੀ, ਸਾਰਾ ਕੁਝ ਕੀਤਾ, ਪੁਲਿਸ ਸਾਰਾ ਕੁਝ ਕਰਕੇ ਚਲ ਗਈ ਆ ਜਿਹੜੇ ਉੱਥੋਂ ਆਏ ਸੀ।
ਜੀ।
ਹੁਣ ਜੋ ਕਾਰਵਾਈ ਉਹ ਭਾਜੀ ਆ ਪੁਲਿਸ ਆਈ ਸੀ ਘੰਟੇ ਕੁ ਬਾਅਦ।
ਤੇ ਪੁਲਿਸ ਮੌਕੇ ਤੇ ਆਈ ਸੀ ਉੱਦਾਂ?
ਠੀਕ ਆ, ਪੁਲਿਸ ਬਾਕੀ ਆਪਣੀ ਕਾਰਵਾਈ ਜੋ ਲਿਖ ਕੇ ਲੈ ਗਈ ਆ।
ਹੂੰ।
ਹੁਣ ਮੈਂ ਉਹਨਾਂ ਨੂੰ ਰੈਫਰ ਕਰਕੇ ਤੁਹਾਡੇ ਸਾਹਮਣੇ ਹੁਣ ਭੇਜ ਗਏ ਆ।
ਭਾਜੀ ਜਿਨ੍ਹਾਂ
ਤੇ ਰੈਫਰ ਕਿੱਥੇ ਕੀਤਾ ਇਹਨਾਂ ਨੂੰ?
ਭਾਜੀ, ਇਹ ਕਹਿੰਦੇ ਸੀ ਰਾਮਦਾਸ, ਉੱਥੇ ਇਹਨਾਂ ਦੇ ਹੀ ਅੰਦਰੋਂ ਬੰਦੇ ਸਾਨੂੰ ਦੱਸਿਆ ਕਈਆਂ ਨੇ, ਅਸੀਂ ਨਾਂ ਨਹੀਂ ਲੈਣਾ। ਉਹ ਕਹਿੰਦੇ ਉੱਥੇ ਵੀ ਇਹੀ ਤੁਹਾਡੇ ਨਾਲ ਹੋਣਾ ਆ। ਕੁੜੀ ਨੂੰ ਸਾਹ ਨਹੀਂ ਸੀ ਆ ਰਿਹਾ ਤਾਂ ਉੱਤੋਂ ਸਾਨੂੰ ਡਾਕਟਰ ਕਹਿੰਦੀ ਜੇ ਉਹਨੇ ਸਾਡੀ, ਮੇਰੀ ਮਾਸੀ ਜੀ ਆ, ਉਹਦੀ ਬੇਟੀ ਨੇ ਪੁੱਛਿਆ, ਡਾਕਟਰ ਸਾਹਿਬ ਕੀ ਮਾੜਾ ਜਿਹਾ ਦੇਖਿਓ, ਕਹਿੰਦੀ ਥੱਪੜ ਮਾਰੂੰਗੀ ਤੇਰੇ, ਬਾਹਰ ਹੋ ਜਾ।
ਕੀ ਹੁਣ ਹਾਲਾਤ ਕੀ ਹੈ ਜਿਨ੍ਹਾਂ ਹਾਲਾਤ ਕੀ ਹੈ ਜਿਨ੍ਹਾਂ ਦੀ ਅੱਗ ਲੱਗੀ?
ਵਿੱਚੋਂ ਕੁੜੀ ਹੁੰਦੀ। ਹਾਲਾਤ ਦੇਖੋ ਨਾਜ਼ੁਕ ਆ ਜੀ ਉਹਦੇ।
ਤੇ ਹੁਣ ਕਿਹੜੀ ਜਗ੍ਹਾ ਤੁਸੀਂ ਭੇਜ ਰਹੇ ਹੋ?
ਅਸੀਂ ਜੀ ਡੀਐਮਸੀ ਲੈ ਕੇ ਚੱਲੇ ਹਾਂ ਉੱਥੇ ਲੁਧਿਆਣੇ।
ਲੁਧਿਆਣਾ ਲੈ ਕੇ ਜਾ ਰਹੇ ਹੋ?
ਹਾਂਜੀ।
ਮੈਮ, ਕੀ ਨਾਮ ਹੈ ਜੀ ਤੁਹਾਡਾ?
ਅੰਦਰ ਕਹਿ ਰਹੇ ਸੀ।
ਕੀ ਗੱਲ ਕੀ ਹੋਈ ਸੀਗੀ ਅੱਜ ਜਿਹੜੀ?
ਸਰ, ਕੁਛ ਨਹੀਂ, ਕਿਰਾਏ ਤੇ ਬੇਟੀ ਰਹਿੰਦੀ ਸੀਗੀ।
ਜੀ।
ਕਿਰਾਏ ਤੇ ਰਹਿੰਦੀ ਸੀਗੀ ਬੇਟੀ।
ਜੀ।
ਤੇ ਮਾਲਕ ਮਕਾਨ ਆ ਨਾ ਜਿਹੜੇ, ਉਹ ਨਾ ਸਬਜ਼ੀ ਦੇਣ ਆਂਦਾ ਸੀ ਮੋਟਰਸਾਈਕਲ ਤੇ ਉਹਨਾਂ ਨੂੰ, ਮਾਲਕ ਮਕਾਨਾਂ ਨੂੰ ਵੀ।
ਜੀ।
ਤੇ ਵਿੱਚੋਂ ਬੇਟੀ ਵੀ ਲੈ ਲੈਂਦੀ ਸੀ ਸਬਜ਼ੀ।
ਜੀ।
ਤੇ ਅੱਜ ਇਹ ਬੇਟੀ ਕਰਦੀ ਆ ਜੋਬ।
ਜੀ।
ਤੇ ਅੱਜ 7:15 ਵਜੇ ਮੇਰੇ ਘਰੋਂ ਆਪਣੇ ਘਰ ਗਈ ਤੇ ਸਬਜ਼ੀ ਵਾਲਾ ਆ ਕੇ ਇਹਨੂੰ ਕਹਿੰਦਾ, ਮੇਰੇ ਨਾਲ ਵਿਆਹ ਕਰਾ। ਇਹਨੇ ਥੱਪੜ ਮਾਰਿਆ ਉਹਦੇ ਤੇ ਉਹਨੇ ਥੱਪੜ ਦੀ ਵਜ੍ਹਾ ਨਾਲ ਨਾ ਅੱਗ ਪੈਟਰੋਲ ਪਾ ਕੇ ਲਾਤੀ।
ਜੀ। ਕੌਣ ਕੌਣ ਹੈ ਵਿਅਕਤੀ ਜਿਹਦੇ ਵੱਲੋਂ ਅੱਗ ਲਗਾਈ ਗਈ?
ਤੇ ਜਿਹੜਾ ਸਬਜ਼ੀ ਵਾਲਾ ਸੀਗਾ, ਉਹ ਘਰ ਲੈ ਕੇ ਆਂਦਾ ਸੀ ਸਬਜ਼ੀ, ਏਦਾਂ ਰੇਹੜੀ ਲੈ ਕੇ ਆਂਦੇ ਜਾਂ?
ਘਰ ਆਂਦਾ ਸੀ, ਮਾਲਕ ਮਕਾਨਾਂ ਨੂੰ ਸਬਜ਼ੀ ਦੇਣ ਆਂਦਾ ਸੀ, ਕਮਰਾ ਵੀ ਸਾਨੂੰ ਉਹਨੇ ਹੀ ਦਵਾਇਆ ਸੀ।
ਅੱਛਾ, ਉਹਨੇ ਦਵਾਇਆ ਸੀਗਾ।
ਹਾਂਜੀ।
ਕਿੰਨੇ ਸਮੇਂ ਤੋਂ ਜਿਹੜੀ ਬੇਟੀ ਤੁਹਾਡੀ ਉੱਥੇ ਰਹਿ ਰਹੀ?
ਇਹ 5 ਸਾਲ 5 ਮਹੀਨਿਆਂ ਤੋਂ। ਇਹਦੇ ਘਰ ਵਾਲਾ ਹੈ ਨੀਗਾ, ਮੇਰੇ ਕੋਲ ਹੀ ਰਹਿੰਦੀ ਸੀ,
ਅੱਛਾ, 5 ਮਹੀਨਿਆਂ ਤੋਂ ਉੱਥੇ ਰਹਿ ਰਹੀ ਸੀ।
ਜੀ।
ਬੇਟੀ ਆ ਮੇਰੀ।
ਤੇ 5 ਮਹੀਨਿਆਂ ਤੋਂ ਵੀ ਅਲੱਗ ਲੈ ਰਹੀ ਸੀ, ਚਲੋ ਜਿੱਦਾਂ ਹੁੰਦਾ।
ਹਾਂਜੀ, ਕਿਰਾਏ।
ਹੁਣ ਹਾਲਾਤ ਕੀ ਹੈ ਬੇਟੀ ਦੇ ਤੁਹਾਡੀ ਦੇ?
ਮੁੰਡਾ ਪਤਾ ਨਹੀਂ ਸੱਪਣਾ ਲੈ ਗਿਆ। ਸਰ, ਗੱਡੀ ਚ ਆ ਰਹੀ, ਬੇਟੀ ਦੀ ਕੰਡੀਸ਼ਨ ਖਰਾਬ ਹੈ।
ਖਰਾਬ ਹੈ।
ਹਾਂਜੀ ਸਰ, ਜਾ ਲੈਣ ਦਿਓ ਸਾਨੂੰ ਬਾਕੀ ਬਾਅਦ।
ਸੋਰੀ ਸਰ।
ਸਰ, ਕੀ ਮਾਮਲਾ?
ਸਰ, ਕੀ ਨਾਮ ਹੈ ਜੀ ਆਪਣਾ?
ਇਹ ਨਾ ਕੋਈ ਸੁਖਵਿੰਦਰ ਕੌਰ ਨਾਂ ਦੀ ਲੇਡੀ ਸੀਗੀ
ਜੀ।
ਜੀ।
ਤੇ ਏਕਤਾ ਨਗਰ ਦੀ ਰਹਿਣ ਵਾਲੀ ਸੀ ਉਹ ਰਾਮੂ ਮੰਡੀ।
ਜੀ।
ਉਹ ਨਾ ਕੋਈ ਕਹਿੰਦੇ ਸੀਗੇ ਵੀ ਉਹਨੂੰ ਕਿਸੇ ਬੰਦੇ ਨੇ ਕੋਈ ਪੈਟਰੋਲ ਵਗੈਰਾ ਸੁੱਟ ਕੇ ਤੇ ਅੱਗ ਵੀ ਲਾ ਦਿੱਤੀ ਹੈਗੀ। ਉਹਦੇ ਸੰਬੰਧ ਵਿੱਚ ਸਾਡੀ ਜਿਹੜੀ ਪੁਲਿਸ ਪਾਰਟੀ ਆ, ਉੱਥੇ ਰੇਡ ਕਰਨ ਵਾਸਤੇ ਵੀ ਚਲੇ ਗਈ ਆ ਤੇ ਉਹਨਾਂ ਨੇ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ ਸੀ।
ਹੂੰ।
ਡਾਕਟਰ ਪ੍ਰਿਯੰਕਾ ਸੀਗੇ ਡਿਊਟੀ ਦੇ ਉੱਤੇ, ਉਹਨਾਂ ਨੂੰ ਦੱਸਿਆ ਵੀ ਉਹਨੂੰ ਜਿਹੜਾ ਹੈ ਨਾ ਰੈਫਰ ਕਰਤਾ ਆ ਅੰਮ੍ਰਿਤਸਰ।
ਕੀ ਹਾਲਾਤ ਕੀ ਨੇ ਲੜਕੀ ਦੇ?
ਉਹ ਕਹਿੰਦੇ ਸੀ ਵੀ ਆਈਸੀਯੂ ਦੇ ਵਿੱਚ ਇੱਥੇ ਸਾਡੇ ਕੋਲ ਮਰੀਜ਼ ਫੁੱਲ ਹੈਗੇ ਆ ਵੀ ਬੈੱਡ ਨਹੀਂ ਹੈਗਾ, ਇਸ ਕਰਕੇ ਵੀ ਉਹਨੂੰ ਜਿਹੜਾ ਉੱਥੇ ਰੈਫਰ ਕਰ।
ਜੀ।
ਨਹੀਂ, ਫਿਲਹਾਲ ਉਹ ਕੁਝ ਆਰੋਪ ਵੀ ਲਗਾ ਰਹੇ ਸੀ ਕਿ ਇੱਥੇ ਆਕਸੀਜਨ, ਉਹ ਕਹਿ ਰਹੇ ਕਿ ਆਕਸੀਜਨ ਹੈ ਨਹੀਂ ਸਾਡੇ ਕੋਲ, ਆਪਾਂ ਤੁਹਾਨੂੰ ਅੰਮ੍ਰਿਤਸਰ ਰੈਫਰ ਕਰ ਦਿੰਦੇ ਆ।
ਦੇਖੋ, ਇਹਦੇ ਬਾਰੇ ਨਹੀਂ ਹੈਗਾ। ਉਹਨਾਂ ਨੇ ਇਹ ਗੱਲ ਕਹੀ ਸੀ ਵੀ ਇਹਨੂੰ ਆਈਸੀਯੂ ਦੀ ਲੋੜ ਆ, ਪਰ ਆਈਸੀਯੂ ਸਾਡੇ ਕੋਲ ਖਾਲੀ ਨਹੀਂ ਹੈਗਾ, ਇਸ ਕਰਕੇ ਅਸੀਂ ਅੰਮ੍ਰਿਤਸਰ ਚਲੇ।
ਹੂੰ।
ਪਤਾ ਲੱਗਿਆ ਕਿ ਲੜਕੀ ਨੂੰ ਅੱਗ ਲਗਾਉਣ ਦਾ ਕਾਰਨ ਕੀ ਰਿਹਾ?
ਨਹੀਂ, ਉਹ ਹਾਲੇ ਨਹੀਂ ਕੋਈ
ਕਿੰਨੇ ਲਗਾਈ ਹੈ?
ਨਹੀਂ, ਤੁਹਾਡੇ ਪਰਿਵਾਰਿਕ ਮੈਂਬਰਾਂ ਨੇ ਕੋਈ ਗੱਲਬਾਤ ਦੱਸੀ ਤੁਹਾਨੂੰ?
ਇਦਾਂ ਦਾ ਪਤਾ ਨਹੀਂ ਲੱਗਾ ਅਜੇ ਨਾ। ਨਹੀਂ, ਪਰਿਵਾਰਕ ਮੈਂਬਰ ਤਾਂ ਇੱਥੇ ਬਸ ਹੱਲਾ ਗੁੱਲਾ ਜ਼ਿਆਦਾ ਹੋ ਗਿਆ ਸੀ, ਤਾਂ ਕਰਕੇ ਉਹਨਾਂ ਨਾਲ ਗੱਲ ਕਲੀਅਰ ਨਹੀਂ ਹੈਗੀ।
ਮਤਲਬ ਕੋਈ ਗੱਲ ਨਹੀਂ ਦੱਸੀ ਉਹਨਾਂ ਨੇ ਕਿ
ਉਹਨਾਂ ਨੂੰ ਜਾਨੂੰ ਉਹਨਾਂ ਨੇ ਰੈਫਰ ਕਰਤਾ ਸੀਗਾ ਤਾਂ ਉਹਦੇ ਵਿੱਚ ਹਾਲੇ ਵਿਅਕਤੀ ਦਾ ਕੋਈ ਉਧਰ ਰਾਮਾ ਮੰਡੀ ਦਾ ਕਹਿਣ ਡਿਆ,
ਕਿਸੇ ਵਿਅਕਤੀ ਦੇ ਨਾਲ ਲਿੱਤਾ ਉਹਨਾਂ ਨੇ?
ਸਰ ਸਰ, ਲੇਡੀਜ਼ ਦੇ ਨਾਲ ਬੱਚਿਆਂ ਨੂੰ ਵੀ ਕਹਿੰਦੇ ਕਿ ਜਿਹੜੇ ਅੱਗ ਦੇ ਵਿੱਚ ਝੁਲਸੇ ਨੇ।
ਪੂਰਾ ਉਹਦਾ ਐਡਰੈਸ ਨਹੀਂ ਪਤਾ। ਕੋਈ ਬੇਟੀ ਦੀ ਕਹਿੰਦੇ, ਬੇਟੀ ਦਾ ਨਾਂ ਲੈਂਦੇ ਸੀ ਵੀ ਉਹਦੀ ਜਿਹੜੀ ਸੁਖਵਿੰਦਰ ਕੌਰ ਦੀ ਬੇਟੀ ਹੈਗੀ ਆ, ਉਹਦਾ ਸੀਗਾ।
ਜੀ। ਆਪਣੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕੁਛ ਉਹ ਥਾਣਾ ਰਾਮਾ ਮੰਡੀ ਦਾ ਕੇਸ ਆ, ਮੈਂ 4 ਨੰਬਰ ਡਿਵੀਜ਼ਨ ਦੇ ਵਿੱਚ ਦਾ ਤੇ ਸਾਡੀ ਸਬ ਡਿਵੀਜ਼ਨ ਦਾ ਕੇਸ ਸੀਗਾ।
ਠੀਕ ਹੈ ਜੀ।
ਮੈਂ ਤਾਂ ਉਹਦੇ ਕਰਕੇ ਅਸੀਂ ਸਿਵਲ ਹਸਪੀਟਲ ਕਰਕੇ ਕਵਰ ਕਰਨ ਵਾਸਤੇ ਅਸੀਂ ਉਹਨਾਂ ਨਾਲ ਆਏ।
ਫਿਲਹਾਲ ਤੁਸੀਂ ਉਹਨਾਂ ਨੂੰ ਇਨਫੋਰਮ ਕਰਤਾ ਤੇ ਨਹੀਂ, ਤੁਸੀਂ ਫਿਲਹਾਲ ਇਨਫੋਰਮ ਕਰਤਾ ਤੇ ਰਾਮਾਵੜੀ ਪੁਲਿਸ ਨੂੰ ਫੋਨ ਕਰਤਾ ਸੀ ਉਹਨਾਂ ਨੇ?
ਉਹ ਉਹਦੇ ਰੈਫਰ ਕਰਤਾ, ਬਾਕੀ ਜੋ ਵੀ ਉਹ ਜੋ ਜੋ ਹਾਂਜੀ, ਹਾਂ, ਰਾਮਾ ਮੰਡੀ ਪੁਲਿਸ ਇੱਥੇ ਸੀਗੀ, ਰਾਮਾ ਮੰਡੀ ਪੁਲਿਸ ਆਈ।
ਹਾਂਜੀ।